ਪਿਆ ਸਾਰਾ ਸਮਾਨ ਖਿਲਾਰਿਆ, ਦੋ ਬੈੱਡ ਤਾਂ ਉੱਧਰ ਲਾ ਤੇ, ਬਾਕੀ ਅਜੇ ਆਪਣੀਆਂ ਬਈ ਮੇਨ ਚੀਜ਼ਾਂ ਰਹਿ ਗਈਆਂ, ਇਹ ਆਪਾਂ ਡਰਾਇੰਗ ਰੂਮ ਚ ਲਾਉਣੀਆਂ ਨੇ। ਇਹਦੀ ਸੈਟਿੰਗ ਕੱਲ੍ਹ ਨੂੰ ਕਰਾਂਗੇ ਆਪਾਂ, ਕਿਉਂਕਿ ਟਾਈਮ ਘੱਟ ਆ। ਦੋ ਤਿੰਨ ਰੂਮਾਂ 'ਚ ਆਪਾਂ ਸਮਾਨ ਧਰ ਲਿਆ। ਇਹ ਸਾਰਾ ਸਮਾਨ ਆਪਾਂ ਡਰਾਇੰਗ ਰੂਮ ਚ ਲਾਉਣਾ। ਉੱਥੇ ਏਸੀ ਪੱਟਿਆ ਸੀ ਆਪਾਂ ਨੇ, ਮੂਸੇ ਵਾਲੇ ਦੀ ਫੋਟੋ। ਇਹ ਕਮਰਾ ਵੀ ਆਪਾਂ ਰੱਖਣਾ ਹਜੇ, ਪਰ ਆਹ ਸਮਾਨ ਆਪਾਂ ਸਾਰਾ ਡਰਾਇੰਗ ਰੂਮ ਚ ਲਾ ਦਾਂਗੇ। ਬੜੀਆਂ ਚੀਜ਼ਾਂ ਪਈਆਂ ਉਰੇ ਸਾਰੇ। ਕਿਉਂ ਬਈ ਬਰਥਡੇ ਬੁਆਏ, ਅੱਜ ਖਵਾਵੇਂਗਾ ਕੁਛ? ਪਾਰਟੀ ਕਰੇਗਾ? ਕੀ ਖਵਾਏਗਾ ਮੈਨੂੰ?
ਕੇਕ।
ਕੇਕ ਪੱਕਾ? ਸ਼ਾਮ ਦਾ ਟਾਈਮ ਹੋ ਗਿਆ, ਉਧਰੋਂ ਜਵਾਕ ਜਿਹਾ ਰੋਈ ਜਾਂਦਾ, ਕਹਿੰਦਾ ਕੇਕ ਲੈ ਕੇ ਆਉਣਾ। ਇਧਰੋਂ ਹਨੇਰੀ ਆਉਂਦੀ ਆ ਬੁੱਕਦੀ, ਮੀਂਹ ਦਾ ਵੀ ਪੂਰਾ ਮੌਸਮ ਹੋ ਗਿਆ। ਇਧਰ ਟੰਗ ਤੇ ਝੂਮਰ ਝਾਮਰ ਜੇ। ਪਾਵਾਂ ਤਾਰਾਂ? ਕਰੋ। ਮੇਨ ਐਂਟਰੀ ਤੇ ਲਾ ਤੀ ਆਪਾਂ ਫੋਟੋ ਗੁਰੂਆਂ ਦੀ, ਦਸੇ ਗੁਰੂਆਂ ਦੀ। ਕਰੋ। ਇੱਕ ਅੰਦਰ ਲਾਉਣੀ ਆ ਹਜੇ। ਹਾਂ ਵੀ, ਹੈਪੀ ਬਰਥਡੇ। ਓ ਹੈਲੋ, ਲਿਆਈਏ ਕੇਕ? ਚੱਲੀਏ ਕੇਕ ਲੈਣ? ਹੈਂ? ਦੱਸ। ਇਹ ਕੀ ਹਰਕਤਾਂ ਕਰਦਾ? ਕੇਕ ਲਈਏ? ਚੱਲਦੇ ਆਂ। ਨੇਰੀ ਆ ਗਈ, ਕੇਕ ਤਾਂ ਲੈ ਕੇ ਆਈ ਖੜੀ ਆ। ਲੈ ਵੀ ਕਰੋ ਚੈੱਕ। ਇੱਧਰ ਅਜੇ ਚੱਲ ਰਿਹਾ ਕੰਮ, ਹਜੇ ਸਮਾਨ ਅੱਧਾ ਬਾਹਰ ਪਿਆ। ਠੀਕ ਆ, ਓਕੇ ਰਿਪੋਰਟਾਂ। ਲੈ ਵੀ ਮਿੱਤਰੋ, ਆਹ ਸਾਰੇ ਮਾਨ ਸਨਮਾਨ, ਤੁਹਾਡਾ ਪਿਆਰ ਹਨਾ, ਇਹ ਆਪਾਂ ਸਾਰਾ ਕੱਲ੍ਹ ਨੂੰ ਲੈ ਕੇ ਚੱਲਾਂਗੇ। ਤੇ ਅੱਜ ਆਪਾਂ ਨਵੇਂ ਘਰ 'ਚ ਲੈ ਕੇ ਚੱਲੇ ਆਪਾਂ ਤੁਹਾਡਾ ਪਿਆਰ, ਇਹ ਤੁਹਾਡਾ ਪਿਆਰ ਆ, ਠੀਕ ਆ, ਮੇਰੀ ਮਿਹਨਤ ਤੇ ਤੁਹਾਡਾ ਪਿਆਰ, ਇਹ ਆਪਾਂ ਲੈ ਕੇ ਚੱਲੇ ਆਂ ਆਪਣੇ ਨਵੇਂ ਘਰ 'ਚ। ਤੇ ਬਾਕੀ ਵੀ ਜਿਹੜੀਆਂ ਸਾਰੀਆਂ ਆਪਣੀਆਂ ਟਰਾਫੀਆਂ ਵਗੈਰਾ ਨੇ, ਉਹ ਆਪਾਂ ਕੱਲ੍ਹ ਨੂੰ ਲੈ ਕੇ ਚੱਲਾਂਗੇ। ਇਹ ਆਪਾਂ ਤੁਹਾਡਾ ਪਿਆਰ ਅੱਜ ਨਵੇਂ ਘਰ 'ਚ ਲੈ ਕੇ ਚੱਲੇ ਆਂ। ਕਰੋ ਜੀ ਇੱਕ। ਲਵ you ਯਾਰ ਬਈ। ਆ ਹੋ ਕੇ ਆ ਗਿਆ ਤਿਆਰ। ਕਿੱਥੇ ਜਾਣਾ ਆਪਾਂ?
ਕੋਰੀਆ।
ਕੀ ਕਰਨਾ?
ਕੇਕ।
ਕੇਕ ਲੈਣਾ। ਮੈਨੂੰ ਖਵਾਏਂਗਾ ਕੁਛ? ਕੀ ਖਵਾਏਂਗਾ?
ਕੇਕ।
ਕੇਕ ਕੌਣ ਲਿਆਊਗਾ?
ਆਪਾਂ।
ਆਪਾਂ। ਪੈਸੇ ਕੌਣ ਦੇਊਗਾ?
ਚਾਚੂ।
ਪਾਰਟੀ ਤਾਂ ਤੈਥੋਂ ਲੈਣੀ ਆ ਮੈਨੇ।
ਹਾਂ।
ਫਿਰ ਪੈਸੇ ਵੀ ਮੇਰੇ ਲਵਾਏਂਗਾ, ਹੈਂ? ਹੈਂ ਓਏ?
ਕਿੰਨੇ ਪੈਸੇ ਆਉਣਗੇ?
ਪਤਾ ਨਹੀਂ, ਦੋ ਕੇਕ ਲਿਆਵਾਂਗੇ ਆਪਾਂ, ਇੱਕ ਆਪਣੇ ਘਰ ਦਾ, ਇੱਕ ਤੇਰਾ, ਹਨਾ? ਠੀਕ ਆ, ਚੱਲ ਚੱਲੀਏ। ਉਹ ਦੂਜਾ ਚੱਲੀਏ? ਚਲੋ, ਚਲੋ, ਚਲੋ। ਗੱਡੀ ਚਾਬੀ ਲਿਆ।
ਕਿੱਥੇ ਪਈ ਆ?
ਅੰਦਰ ਪਈ ਹੋਣੀ। ਕਹਿੰਦੇ ਮਝੈਲਾਂ ਹੋ ਗਈਆਂ ਤਿਆਰ। ਆਪਾਂ ਕੀ ਲੈਣ ਚੱਲੇ ਆ?
ਕੇਕ।
ਕੇਕ। ਦੋ ਕੇਕ ਲੈ ਕੇ ਆਣੇ ਨੇ, ਇੱਕ ਤੇਰੇ ਬਰਥਡੇ ਦਾ, ਠੀਕ ਆ, ਇੱਕ ਆਪਾਂ ਆਪਣੇ ਨਵੇਂ ਘਰ ਦਾ, ਠੀਕ ਆ। ਅੱਜ ਆਪਾਂ ਨਵੇਂ ਘਰ ਚ ਪਾਵਾਂਗੇ, ਹਨਾ? ਹਨਾ, ਨਵਾਂ ਘਰ ਪਾਤਾ ਆਪਾਂ। ਆਪਾਂ ਕਿੰਨਾ ਪਾਣੀ ਕੱਢਦੇ ਹੁੰਦੇ ਸੀ ਆਪਣੇ ਪੁਰਾਣੇ ਘਰ ਚੋਂ, ਹਨਾ? ਹਨਾ ਓਏ, ਆਪਾਂ ਕਿੰਨਾ ਪਾਣੀ ਕੱਢਦੇ ਹੁੰਦੇ ਸੀ। ਅੱਜ ਆਪਾਂ ਨਵੇਂ ਘਰ ਚ ਪਾਵਾਂਗੇ। ਮੀਂਹ ਦਾ ਵੀ ਮੌਸਮ ਅੱਜ ਤਿਆਰੀ ਹੋ ਆ, ਉਹ ਹਨੇਰੀ ਦਾ ਰਸ ਜਿਹਾ ਹੋ ਰਿਹਾ। ਹੁਣ ਅਸੀਂ ਚੱਲੇ ਸੀ ਕਿਉਂਕਿ ਸਮਾਨ ਸਮੂਨ ਰੱਖਣ ਕਰਕੇ ਅਸੀਂ ਹੋ ਗਏ ਸੀ ਲੇਟ, ਤੇ ਹੁਣ ਅਸੀਂ ਚੱਲੇ ਆ ਸਮਾਨ ਲੈਣ। ਜਣੋ ਕੇਕ ਵੀ ਲੈ ਲਏ, ਸਾਰਾ ਸਮਾਨ ਲੈ ਲਿਆ ਮੁੰਡਿਆਂ ਨੇ, ਕਹਿੰਦੇ ਸਮੋਸੇ ਵੀ ਲੈ ਲਏ। ਤੇ ਮੀਂਹ ਆ ਗਿਆ, ਕੌਰੀਆਂ ਆਏ ਹੋਏ ਸੀਗੇ, ਬਰਸਾਤ ਲੱਗ ਗਈ ਹੋਣ।
ਕੁਰਕੁਰੇ ਲਈ ਸੀ।
ਕੁਰਕੁਰੇ ਰਹਿ ਗਏ ਤੇਰੇ, ਕੁਰਕੁਰਿਆਂ ਨੂੰ ਬੜਾ ਭੱਜਦਾ, ਇੰਨੀ ਚੀਜ਼ੀ ਲੈ ਲਈ ਵਾ, ਕੁਰਕੁਰਿਆਂ ਨੂੰ ਹਜੇ ਵੀ ਤੂੰ ਉਹ ਕਰਦਾ ਹੈ। ਹੈਂ ਓਏ, ਸਮੋਸੇ ਲੈ ਲਏ, ਪੇਟੀਆਂ ਲੈ ਲਈਆਂ, ਕੇਕ ਲੈ ਲਏ, ਕੋਲਡ ਡਰਿੰਕ ਲੈ ਲਈ, ਹਜੇ ਵੀ ਕਹਿੰਦਾ।
ਪੈਟ ਕਰਵਾ ਦੇ।
ਅੱਛਾ, ਹਜੇ ਕਸਰ ਰਹਿ ਗਈ। ਹਜੇ ਕਹਿੰਦਾ ਕੁਰਕੁਰੇ ਤਾਂ ਰਹਿ ਗਏ ਮੇਰੇ।
ਕੁਰਕੁਰੇ ਰਹਿ ਗਏ।
ਕੁਰਕੁਰੇ ਰਹਿ ਗਏ? ਹਾਂ। ਚੱਲ ਕੋਈ ਨਹੀਂ, ਸਵੇਰੇ ਲਿਆਵਾਂਗੇ ਫਿਰ ਆਪਾਂ।
ਇੱਕ ਦੁਕਾਨ ਖੁੱਲੀ ਹੋਈ ਆ ਉੱਥੇ।
ਐਂ ਤਾਂ ਦੁਕਾਨਾਂ ਤਾਂ ਬਹੁਤ ਖੁੱਲੀਆਂ ਨੇ, ਜਾਣਦੇ ਤੂੰ ਹਰਾਮੀ ਹੁੰਦਾ ਹੈ। ਦਵਾ ਦਾਂਗੇ। ਅਜੇ ਕਹਿੰਦਾ ਦਵਾ ਬਈ ਕੁਰਕੁਰੇ। ਆ ਪਤਾ ਨਹੀਂ ਤੇ ਬੁਲਬੁਲੇ ਬੁਲਬੁਲੇ ਲਿਆਂਦੇ ਹੋਏ ਹੈਂ। ਕਿਉਂ ਜੀ? ਤੇ ਆਹ ਤਾਂ ਲਾ ਦੋ। ਸ਼ਾਮੇ ਅਤਰਜ਼ ਵਾਲਿਆਂ ਨੇ, ਸ਼ਾਮੇ ਅਤਰਜ਼ ਵਾਲਿਆਂ ਨੇ ਮੈਨੂੰ ਗਿਫਟ ਕਰਿਆ ਇਹ। ਬਹੁਤ ਘੈਂਟ ਫਰੈਗਰੈਂਸ ਆਉਂਦੀ ਐ ਚੋਂ, ਸਿਰਾ ਚੀਜ਼ ਬਣਾਈ ਆ। ਸ਼ਾਮੇ ਅਤਰਜ਼ ਗਿਫਟ ਆਇਆ ਜੀ ਇਹਦਾ। ਬਣਾਤਾ ਸੈਟਅਪ। ਹਵਾ ਨਾ ਮੁੱਕ ਜਾਵੇ ਸਾਡੀ। ਲੈ ਵੀ ਮਿੱਤਰੋ, ਕਿਉਂ ਵੀ ਬਰਥਡੇ ਬੁਆਏ ਕਰਤੀ ਤਿਆਰੀ? ਲੈ ਵੀ, ਲੈ ਵੀ ਮਿੱਤਰੋ, ਹੋ ਗਈ ਤਿਆਰੀ? ਹੈਂ? ਕੱਟੀਏ ਕੇਕ? ਪਹਿਲਾਂ ਆਪਾਂ ਨਵੇਂ ਘਰ ਦਾ ਕੱਟਾਂਗੇ, ਠੀਕ ਆ? ਪਹਿਲਾਂ ਆਪਾਂ ਨਵੇਂ ਘਰ ਦਾ ਐਂਟਰੀ, ਫਿਰ ਆਪਾਂ ਤੇਰਾ ਬਰਥਡੇ ਵਾਲਾ ਕੇਕ, ਠੀਕ ਆ? ਲੈ ਵੀ ਮਿੱਤਰੋ, ਇਧਰੋਂ ਤਾਂ ਹੋ ਗਈ ਤਿਆਰੀ। ਲੈ ਵੀ ਉਧਰ ਉਹ ਦੇਖੋ, ਉਹਦੇ ਚੋਬਰ ਦੇ ਦੋ, ਸਤਿ ਸ਼੍ਰੀ ਅਕਾਲ, ਦੋਸਤ ਆ ਰਹੇ ਨੇ ਉਹਦੇ, ਕੇਕ ਕੱਟਣ ਆਏ ਨੇ। ਲੈ ਵੀ ਹੁਣ ਕੇਕ ਦੀਆਂ ਤਿਆਰੀਆਂ ਹੋ ਗਈਆਂ। ਇੱਧਰ ਸੰਗਤ ਵੇਟ ਕਰੀ ਆ, ਖਾਣਾ ਵੀ ਆ, ਕਿਉਂ ਵੀ ਕੱਟ ਦੇ ਕਰਾਂ ਜਲਦੀ ਜਲਦੀ। ਹਾਂ, ਜੋ ਖਾਣ ਵਾਸਤੇ ਖੜੇ ਆਪਾਂ, ਹੋਰ ਕੀ ਆ। ਮੈਂ ਤਾਂ ਆਪ ਵੇਟ ਕਰ ਰਿਹਾ, ਮੈਂ ਵੀ ਖਾਣਾ ਯਾਰ, ਭੁੱਖ ਲੱਗ ਰਹੀ ਆ। ਠੀਕ ਆ, ਐਂ ਕੱਟ ਦੇਗਾ। ਆ ਲਾਈਟਾਂ ਲੂਟਾਂ ਜਿਹੀਆਂ ਲਾਉਣੀਆਂ ਹਜੇ ਤੇਰੀਆਂ ਮੋਮਬੱਤੀਆਂ, ਖੜ ਜਾ। ਲੈ ਵੀ ਤਿਆਰੀ ਆ, ਖਾਣ ਨੂੰ ਵੀ ਆਪਾਂ ਤਿਆਰੀ ਆ, ਮੈਂ ਤਾਂ ਤੁਹਾਡੇ ਨਾਲ ਆ।
To you, happy birthday to you. ਆਲਾ ਰਹਿ ਗਿਆ। Happy birthday. ਲੈ ਵੀ ਖੁਸ਼ੀ ਦੇ ਮਿੱਤਰ ਦੋਸਤ। ਲੈ ਵੀ ਮਿੱਤਰੋ, ਕੇਕ ਕੂਕ ਤਾਂ ਕੱਟਤਾ, ਕਿਉਂ ਵੀ ਹੋ ਗਈ। ਹੁਣ ਆਪਣੀ ਵੇਟ ਆ ਨਾ, ਆਪਾਂ ਖਾਣਾ ਵੀ ਆ। ਹੁਣ ਅਸੀਂ ਰਹਿ ਗਏ ਬਸ। ਅਸੀਂ ਤਾਂ ਖਵਾ, ਓਏ ਤੁਹਾਨੂੰ ਬਹੁਤ ਖਵਾਤਾ, ਹੁਣ ਸਾਡੀ ਵਾਰੀ ਆ। ਹੈਲੋ, ਓਕੇ ਰਿਪੋਰਟਾਂ। ਚਲੋ ਬਈ ਆ ਜਾਓ। ਹੁਣ ਮੈਂ ਵੀ ਚੱਲਦਾ ਤੁਹਾਡੇ ਨਾਲ। ਆ ਜਾਓ, ਆ ਜਾਓ, ਆ ਜਾਓ, ਆਪਾਂ ਤਾਂ ਖਾਣ ਵਾਲੇ ਆ ਯਾਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਇੱਥੇ ਬਹਿ ਜਾਓ। ਮੈਂ ਤਾਂ ਆਪ ਭੁੱਖ ਲੱਗੀ ਆ, ਹਨਾ? ਆਪਾਂ ਤਾਂ ਖਾਣ ਵਾਲੇ ਮਹਿਕਮੇ ਚੋਂ ਆ ਨਾ। ਠੀਕ ਆ, ਠੀਕ ਆ ਨਾ? ਆਪਾਂ ਕੇਕ ਖਾਣੀ ਆਇਆ ਕਰਾਂ ਆਪਾਂ। ਹਾਂ ਬਈ, ਆਪੇ ਖਾਈ ਜਾਂਦਾ, ਸਾਨੂੰ ਤਾਂ ਦੇ ਦੇ। ਹੈਂ? ਸਾਨੂੰ, ਸਾਨੂੰ ਬਾਈ, ਸਾਨੂੰ ਇਹਨੂੰ ਖਵਾ ਦੇ ਬਈ। ਖਾ ਲਿਆ ਬੀਬੀ ਤੋਂ ਵੀ ਕੇਕ, ਪਾਪੇ ਤੋਂ ਵੀ ਖਾ ਲਿਆ ਹੁਣ। ਲੈ ਵੀ ਉਧਰੋਂ ਤੁਹਾਡੇ ਗਿਫਟ ਪਤਾ ਨੂੰ ਮੈਂ ਚੰਗਾ ਹੀ ਦੇ ਦੂੰ। ਇਹ ਮਲੇਸ਼ੀਆ ਤੋਂ ਮੰਗਾਏ ਨੇ ਸਪੈਸ਼ਲ ਜਸਟ ਤੇਰੇ ਵਾਸਤੇ। ਲੈ ਵੀ। ਮਲੇਸ਼ੀਆ ਤੋਂ ਮੰਗਾਏ ਨੇ, ਮਲੇਸ਼ੀਆ ਤੋਂ। ਚੱਕ ਓਏ, ਲੈ। ਮਾਮੇ ਨੂੰ ਭੇਜ ਦੇ। ਮਲੇਸ਼ੀਆ ਤੋਂ ਲਿਆਂਦੇ ਨੇ, ਮਲੇਸ਼ੀਆ ਤੋਂ ਸਪੈਸ਼ਲ। ਮਲੇਸ਼ੀਆ ਤੋਂ ਜਹਾਜ਼ 'ਚ ਆਏ ਹੋਏ ਨੇ, ਛੋਟੇ ਮੋਟੇ ਲੋਕ ਨਹੀਂ ਹੈਗੇ, ਜਹਾਜ਼ ਰਾਹੀਂ ਲਿਆਂਦੇ ਨੇ। ਲੈ ਵੀ ਮਿੱਤਰੋ, ਹਜੇ ਤਾਂ ਆਪਣਾ ਕੇਕ ਰਹਿੰਦਾ ਆਪਣਾ ਨਵੇਂ ਘਰ ਵਾਲਾ ਕੱਟਣਾ। ਅੱਜ ਅਸੀਂ ਸਮਾਨ ਸਮੂਨ ਰੱਖਿਆ ਸੀ, ਰਿਸ਼ਤੇਦਾਰ ਵੀ ਆਏ ਆ ਸਾਰੇ, ਤੇ ਉਧਰੋਂ ਉਹਦੇ ਦੋਸਤ ਵੀ ਆ ਰਹੇ ਨੇ, ਠੀਕ ਆ। ਤੇ ਹੈਂ, ਉਹ ਕੇਕ ਵੀ ਕੱਟਣਾ। 4 ਵਜੇ ਦਾ ਫੋਨ ਕਰਿਆ ਹੋਇਆ ਤੈਨੂੰ। ਪਾਰਟੀ ਤਾਂ ਖਤਮ ਹੋ ਗਈ, ਹੁਣ ਆਏਗਾ। ਪਾਰਟੀ ਤਾਂ ਬਾਈ ਐਂਡ ਹੋ ਗਈ। ਨਾ ਲੱਗ ਰਹੇ ਨੇ ਖਾਣਾ ਜੀ। ਆਪਣੀ ਵਾਰੀ ਬਾਅਦ ਚ, ਇੱਕ ਕੇਕ ਰਹਿ ਗਿਆ ਆਪਣੇ, ਜੋ ਵੀ ਕੱਟਣਾ। ਲੇਟ ਹੋ ਗਿਆ ਆਪਣਾ, ਕੰਮ ਤੇ ਗਿਆ ਹੋਇਆ ਵੀ ਆ, ਇਹਦੇ ਕਰਕੇ ਰੁਕੇ ਹੋਏ ਸੀ। ਬਾਈ ਮੈਂ ਰਹਿ ਗਿਆ ਓਏ, ਮੈਂ। ਚੱਕ ਆਇਓ, ਉੱਪਰ ਪਾ ਲਓ। ਆਏ ਨੀ ਹੋਣਾ, ਆਏ ਨੀ ਹੋਣਾ। ਬਸ ਕੁਛ ਨਹੀਂ, ਤਾੜੀਆਂ ਜਿੰਨੇ ਖੜੀਆਂ। ਓਏ, ਆ ਕੀ ਕਰਦਾ? ਲੈ ਬਾਪੇ।
ਆ ਘਰ ਸੇ ਨਾ ਖਵਾ।
ਲੈ ਬਸ ਜੀ, ਫੋਟੋ ਕਰਾਵਾਂਗੇ। ਲੈ ਓਏ, ਹੁਣ ਫੋਟੋ ਕਰਾਵਾਂਗੇ।
ਖੜ ਜਾ, ਫੋਟੋ ਖਿੱਚਾਂਗੇ। ਇਹ ਖੜ ਜਾ, ਖੜ ਜਾ, ਖੜ ਜਾ, ਖੜ ਜਾ। ਕਰਦਾ ਬੰਦ ਵੀਡੀਓ।
ਹੋਰ ਰਹਿ ਗਿਆ। ਹਾਂ ਨਾ, ਵੱਜ ਕੇ ਰਹੇ ਨੇ ਹਮਨੇ। ਟਾਈਮ ਕੀ ਹੋ ਰਿਹਾ?
8, ਆਹ 8:51 ਹੋ ਰਹੇ ਨੇ, 8:51।
ਕਿੰਨੇ? 8:51। ਹੁਣ ਆਏ ਨੇ ਦੀਪੂ ਸਰਪੰਚ ਹੋਰੀ ਐ।
Hello guys.
ਹਾਂ ਦੀਪੇ, ਇਹ ਵੀ
ਹੁਣ ਤਾਂ ਜਮਾਂ ਆਏ ਨੇ, ਸਾਰਾ ਕੁਝ ਖਾਲੀ ਕਰਤਾ ਹੁਣ ਤਾਂ।
ਹੁਣ ਤਾਂ ਖਾ ਪੀ ਕੇ ਫਿਰ ਜ਼ਿਆਦਾ ਆਇਆ ਵੀ ਵਲੌਗ ਬਣਾਉਣਾ ਸੀ। ਲੇਟ ਹੋ ਗਿਆ ਕੰਮ ਯਾਰ ਐ।
ਨੋ ਨੋ।
ਚਲੋ ਕੋਈ ਨਹੀਂ, ਆਪਣੇ ਕੋਲ ਹੀ ਰਹਿੰਦੇ ਨੇ ਤਾਂ। ਹੋਰ ਠੀਕ ਆ ਦੀਪੇ? ਕਾਇਮਾ?
ਯਾਰ ਵਧੀਆ।
ਹਾਂ, ਪਤਾ ਮੈਨੂੰ, ਮਲੇਸ਼ੀਆ ਤੋਂ ਆਏ ਹੋਏ ਨੇ ਕਾਕਾ ਜੀ ਇਹ।
ਤੂੰ ਸਾਈਨ ਦਿਖਾ, ਮੈਂ ਕਿ ਬੈਠ ਕੇ ਆਪਣੇ
ਹਾਂ ਸੱਚ, ਆਹ ਬੈਟ ਆਪਾਂ ਪਤਾ ਕਦੋਂ ਦਿੱਤਾ ਇਹਦੀ ਪਤਾ ਜ਼ਿਆਦਾ ਇਹ ਆਪਾਂ ਨੂੰ ਗਿਫਟ ਮਿਲਿਆ ਹੋਇਆ ਇਹ, ਜਦੋਂ ਆਪਾਂ ਟਾਇਰ ਲਿਆਏ ਸੀ ਆਪਣੀ ਮਸਟੈਂਗ ਦੇ ਚੌੜੇ ਟਾਇਰ BKT ਦੇ 2021 ਚ।
ਚੌੜੇ ਪਹਿਲੀ ਵਾਰੀ ਹਨਾ।
ਦੇਖੋ, ਆਹ ਚੱਕੋ ਕਰੋ।
ਟਾਇਰਾਂ ਨੇ ਤਾਂ ਬਹੁਤ ਕਾਂਡ ਕਰਾਇਆ, ਟਾਇਰਾਂ ਨੇ ਤਾਂ ਬਹੁਤ ਕੁਝ ਕਰਾਤਾ ਸੀ।
ਹਾਂ, ਐ ਲਾ ਲਓ ਵੀ ਟਾਇਰ ਲੈਣ ਗਏ ਕਾਕੇ, ਪਿਕਨਿਕ ਹੀ ਦੀ ਨਾ।
ਪਿਕਨਿਕ ਹੀ ਸੀ, ਸਹੀ ਗੱਲ ਹੈ।
ਕਾਕੇ ਨੂੰ, ਕਾਕਾ ਵੀ ਨਾਲੇ ਸੀ। ਐ ਇੱਕ ਟੂਰ ਹੀ ਸੀ ਉਹਦਾ ਬੜਾ ਘੈਂਟ।
ਤੂੰ ਕਾਲਾ ਇਹ ਪਤਾ ਤੈਨੂੰ ਇਹਨੂੰ ਕਿਵੇਂ ਚੱਕ ਕੇ ਲੈ ਕੇ ਗਏ ਸੀ ਆਪਾਂ? ਕੰਮ ਤੇ ਤਿਆਰ ਹੋਇਆ ਖੜਾ ਸੀ, ਕੰਮ ਤੇ ਜਾਂਦਾ ਸੀਗਾ, ਰੋਟੀ ਵਾਲਾ ਟਿਫਨ ਚੱਕੀ ਖੜਾ ਸੀ, ਉੱਥੋਂ ਗੱਡੀ ਸੜਕ ਤੇ ਖੜਾ ਸੀ ਆਪਣੇ ਅੱਡੇ।
ਕਦੋਂ? ਹਾਂ, ਕਿੱਥੋਂ ਲੈ ਗਏ ਤੈਨੂੰ? ਪਾਤਰਾਂ ਤੋਂ ਹਨਾ? ਉਰੋਂ।
ਹਾਂ, ਕੰਮ ਤੇ ਜਾਂਦਾ ਸੀ
ਹਾਂ, ਇਹ ਕੰਮ ਤੇ ਜਾਂਦਾ ਸੀ, ਇਹਨੂੰ ਚੱਕ ਕੇ ਆਪਦਾ ਉਧਰ ਨੂੰ ਲੈ ਕੇ ਉਧਰ ਰਾਤ ਲੱਗ ਗਈ ਸਾਨੂੰ ਟਾਇਰਾਂ ਤੇ। ਇੰਨਾ ਦਾ ਜੇ ਐ ਸੋਚ ਕੇ ਜਾਂਦੇ ਆਪਾਂ ਵੀ ਘੁੰਮਣ ਚੱਲਦੇ ਆ ਵੀ ਨਜ਼ਾਰੇ ਲੈ ਕੇ, ਫੇਰ ਵੀ ਨਹੀਂ ਆਉਣੇ ਸੀ ਜਿੰਨੇ ਨਜ਼ਾਰੇ ਉੱਥੇ ਆਏ ਨੇ। ਆਹ ਬੱਲੇ ਬੱਲੇ, ਆਹ ਦੇਖੋ, ਆਹ ਬੱਲੇ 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 ਬੱਲੇ, ਆਏ
ਸ਼ਾਬਾਸ਼, ਕੀ ਬਾਤਾਂ। ਬਲੌਗ ਵੀ
ਬੱਲੇ ਬੱਲੇ ਬੱਲੇ। ਓਏ ਓਏ, ਮੈਨੂੰ ਤਾਂ ਐ ਦਿਖਦਾ ਜਵਾਕ ਜੀ ਨਾਲ ਡੋਲਦਾ ਨਾ, ਮੈਨੂੰ ਐ ਦਿਆ ਜਵਾਕ ਜੀ ਨਾਲ ਡੋਲਦਾ। ਆ ਦੇਖ ਲਾ, ਹੁਣ ਲੱਗਿਆ ਜੱਸੂ ਕੱਢਣ ਨਾ ਡੋਲਦਾ। ਹੈਂ?
ਮੈਂ ਥੱਲੇ ਰੱਖ ਲੈ, ਮੇਰਾ ਹੱਥ ਵਿੱਚੋਂ ਨਿਕਲ ਗਿਆ।
ਉਹ ਇੱਧਰ ਰੱਖ ਦੇ ਤੇਰਾ ਪ੍ਰਾਹੁਣਾ।
ਲੈ ਵੀ ਮੁੰਡੋ, 10:30 ਹੋ ਗਏ, ਵੱਡੀ ਭੈਣ ਨੂੰ ਛੱਡ ਕੇ ਆਇਆ ਮੈਂ ਤੇ ਅਮਨ ਆ ਗਏ ਘਰੇ।